ਖੁੱਲੀ ਖੇਡ ਖੇਡਣੀ ਆਪਾਂ।
ਅੱਛਾ, ਠੀਕ ਹੈ।
ਮੰਨ ਲਓ ਇਹ ਤਿੰਨ ਲੱਖ ਅੱਸੀ ਪਚਾਸੀ ਹਜ਼ਾਰ ਦਾ ਛੱਡ ਦਿਆਂਗੇ।
ਹੁਣ ਤੁਸੀਂ ਆਪ ਅੱਗੇ ਵਧਣਾ, ਬਾਈ ਵੱਲੋਂ ਖੁੱਲੀ ਖੇਡ ਤੁਹਾਨੂੰ ਇਸ਼ਾਰਾ ਕਰ ਦਿੱਤਾ ਵੀ ਕੋਈ ਗੱਲ ਨਹੀਂ, ਸੌਦਾ ਤੁਹਾਡੇ ਨਾਲ ਰਲਾਵਾਂਗੇ,
ਇਹ ਸਿੱਧਾ ਜਿਹਾ ਜਿਵੇਂ ਆਪਾਂ ਲਾ ਲਓ ਸੱਤ ਲੱਖ ਪੈਂਹਠ ਹਜ਼ਾਰ ਦਾ ਦੇ ਹੀ ਦਿਆਂਗੇ ਆਪਾਂ, ਹੋਰ ਘੱਟ ਕਰ ਦਿਆਂਗੇ ਜੇ ਕੋਈ, ਹਨਾ।
ਦੇਣਾ ਹੀ ਹੈ। ਅੱਛਾ, ਲੈ ਮਿੱਤਰੋ, ਮਾਨ ਤਾਨ ਆਡਾ ਸੱਤ ਪੈਂਹਠ ਦਾ ਤੁਹਾਨੂੰ ਅੱਜ ਦਾ ਰੇਟ ਆਪਾਂ ਦੱਸ ਰਹੇ ਹਾਂ।
ਹਾਂ
ਠੀਕ ਹੈ ਜੀ। ਅੱਜ ਤਾਂ ਬਈ ਤਕਰੀਬਨ ਹਰੇਕ ਕੰਪਨੀ ਦਾ ਟਰੈਕਟਰ ਠੱਲੀ ਬੈਠੇ ਤੁਸੀਂ, ਏਸੀ ਕੈਬਨ ਦੇ ਨਾਲ ਆ, ਜਿਵੇਂਗਾ ਤੂੜੀ ਤੱਪੇ ਦਾ ਬਈ ਸੀਜ਼ਨ ਆਉਣਾ ਹਨਾ, ਤੇ ਹੁਣ ਤੁਸੀਂ ਬਈ ਆਪਾਂ ਇਹ ਦੇ ਵੀ ਐਵੇਂ ਕੋਈ ਦੇਣਾ ਨਾਲ।
ਹਾਂ ਬਿਲਕੁਲ ਬਿਲਕੁਲ ਜੀ, ਐਵੇਂ ਵਾਂਗੂ ਐਵੇਂ। ਇਹ ਜਿਵੇਂ ਸ਼ਟਲ ਲੀਵਰ ਤੇ ਵਿਦ ਥ੍ਰੀ ਸਪੀਡ ਆਉਂਦਾ ਨਾ ਮਾਡਲ, ਪੂਰੇ ਫੰਕਸ਼ਨਲ ਹੈ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਬਾਈ ਜੀ ਏਸੀ ਕੈਬਨ ਜੇ ਗੱਲ ਕਰੀਏ ਤਾਂ ਬਾਈ ਇਹ ਵੀ ਕਾਰ ਵਾਂਗੂ ਮੜਿਆ ਪਿਆ ਵਾ ਨਾ ਉੱਪਰੋਂ। ਨੂੰ ਕਿਸੇ ਵੀ ਟਰੈਕਟਰ ਬਾਰੇ ਕੋਈ ਫੋਟੋ WhatsApp ਤੇ ਚਾਹੀਦੀ ਹੈ, ਨਿੱਕੀ ਤੋਂ ਨਿੱਕੀ ਜਾਣਕਾਰੀ ਚਾਹੀਦੀ ਹੈ, ਤਾਂ ਉਹ ਵੀ ਬਾਈ ਹੋਰਾਂ ਵੱਲੋਂ ਖਿੜੇ ਮੱਥੇ ਜਾਣਕਾਰੀ ਦਿੱਤੀ ਜਾਊਗੀ।
ਹਾਂ
ਇਹ ਨਹੀਂ ਦੱਸਿਆ ਕਿਹਾ ਜਾਣਾ ਵੀ ਇੱਥੇ ਆ ਕੇ ਵੇਖ ਲਓ ਜੀ।
ਸਹੀ, ਮੰਨ ਲਓ ਆਪਾਂ ਹੁਣ ਵੇਚਣ ਦੇ ਹਿਸਾਬ 'ਚ ਹੋਏ ਖੜੇ ਆ, ਬਸ ਵੀ ਰੱਖਣੇ ਨਹੀਂਗੇ।
ਠੀਕ ਹੈ ਜੀ।
ਹੁਣ ਆਪਾਂ ਇਹਨੂੰ ਦੋ ਲੱਖ ਚਾਲੀ ਪੰਤਾਲੀ ਜਿੱਥੇ ਸੂਤ ਆਉਂਦਾ, ਜਿਵੇਂ ਕਿਸੇ ਨੇ ਦੇ ਦੇਣੇ।
ਲਓ ਫਿਰ ਕਰੋ ਚੈੱਕ, ਇਹ ਪੂਰੀ ਸਾਂਭ ਸੰਭਾਲ ਦੇ ਵਿੱਚ ਚੱਲਿਆ ਹੋਇਆ, ਦੇਖੋ ਤੁਸੀਂ ਕਵਰ ਕੋਵਰ ਉਦਾਂ ਹੀ ਚੜੇ ਹੋਏ ਆ। ਸਵਾਗਤ ਕਰਦੇ ਹਾਂ ਕਿਸਾਨ ਵੀਰੋ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਨਿੱਕੇ ਆਸ਼ੇ ਤੋਂ ਲੈ ਕੇ ਇੱਕ ਸਿਲੰਡਰ ਤੋਂ ਲੈ ਕੇ ਚਾਰ ਸਿਲੰਡਰ ਤੱਕ, ਫੋਰ ਵੀਲ ਤੱਕ, ਇਸਥੋਂ ਤੱਕ ਕਿ ਆਪਾਂ ਏਸੀ ਕੈਬਨ ਵਾਲੇ ਟਰੈਕਟਰ ਵੀ ਤੁਹਾਨੂੰ ਦਿਖਾਉਣ ਲੱਗੇ ਆ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਗੁਰ- ਗੁਰਵਿੰਦਰ ਜੀ ਤੁਹਾਡਾ ਅੱਜ ਫਿਰ ਨਵੀਂ ਵੀਡੀਓ 'ਚ।
ਧੰਨਵਾਦ ਬਾਈ ਜੀ। ਤੇ ਬਾਈ ਜੀ ਅੱਜ ਆਪਾਂ ਵੀਡੀਓ 'ਚ ਨਵੇਂ ਨਵੇਂ ਟਰੈਕਟਰ ਕਿਹੜੇ ਕਿਹੜੇ ਦਿਖਾ ਰਹੇ ਹਾਂ ਫਿਰ ਜੀ?
ਤੇ ਆਪਾਂ ਅੱਜ ਮੰਨ ਕੇ ਚੱਲੋ ਕੁਝ ਆਪਣੇ ਕੋਲ ਨਵੇਂ ਆਏ ਆ, ਜਿਵੇਂ ਲਾ ਲਓ ਹਰ ਸੀਜ਼ਨ ਹੀ ਆਪਣੇ ਕੋਲ ਆਉਂਦੇ ਰਹਿੰਦੇ ਆ, ਵੀ ਟਰੈਕਟਰ ਹਾਲੈਂਡ ਥੋੜ੍ਹਾ ਜਿਹਾ ਵਿਕਦਾ ਸੀਜ਼ਨ ਮੁਤਾਬਕ ਹੈ, ਤੇ ਆਉਂਦੇ ਆਪਣੇ ਕੋਲ ਜਿਵੇਂ ਹੁਣ ਅੱਗੇ ਸੀਜ਼ਨ ਵੀ ਆ ਗਿਆ, ਤੇ ਨਾਲ ਨਾਲ ਮੈਂ ਕਿਹਾ ਵੀ ਪਿਛਲਾ ਮਾਲ ਜਿਹੜਾ ਕੱਟਿਆ ਹਨਾ, ਜੋ ਕੁਛ ਹੁਣ ਤਾਜ਼ਾ ਕੱਟਿਆ ਦਸ ਵੀਹ ਦਿਨ ਦਾ, ਮਹੀਨੇ ਦਾ, ਇਹ ਨਿਕਲ ਜੇ ਸਾਨੂੰ ਵੀ ਸੌਖਾ ਹੋ ਜਾਂਦਾ ਫਿਰ ਅੱਗੇ ਹੁਣ।
ਠੀਕ ਹੈ ਜੀ। ਬਿਲਕੁਲ ਜੀ, ਹਾਂ, ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਬਾਕੀ ਬਾਈ ਜੀ ਹੁਣ ਸੀਜ਼ਨ ਅੱਗੇ ਦੇਖੀ ਆਪਾਂ ਤੂੜੀ ਵਗੈਰਾ ਦਾ ਆ ਰਿਹਾ ਜੀ, ਤਾਂ ਹੁਣ ਕਿਸਾਨ ਵੀਰ ਕਾਫੀ ਖਿੱਚ ਕਰ ਰਹੇ ਆ ਟਰੈਕਟਰਾਂ ਬਾਰੇ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ,
ਤੇ ਆਜੋ ਫਿਰ ਆਪਾਂ ਕਰੀਏ ਸਟਾਰਟ ਜੀ, ਇੱਥੋਂ ਹਾਲੈਂਡ ਤੋਂ ਹੀ ਕਰ ਲਈਏ ਜੀ।
ਹਾਂ ਜ਼ਰੂਰ। ਹਾਂ ਪਚਵੰਜਾ ਸੌ ਆਪਣੇ ਕੋਲ ਜਿਹੜਾ ਇਹ ਟਰੈਕਟਰ ਹੈ ਨਾ ਜੀ, ਮੰਨ ਲਓ ਜੇ ਬਾਕੀ ਪੇਂਟ ਦੀ ਗੱਲ ਕਰੀਏ ਤਾਂ ਸਾਰਾ ਟਰੈਕਟਰ ਜੈਨੂਅਨ ਹੈ।
ਹਾਂਜੀ, ਠੀਕ ਹੈ ਜੀ। ਲੈ ਦੇਖੋ ਮਿੱਤਰੋ, ਜਿਵੇਂ ਦਾ ਪੈਡਲਾਂ ਵਗੈਰਾ ਤੋਂ ਰੰਗ ਲਿਆ ਉਵੇਂ ਦਾ ਉਵੇਂ ਖੜਾ ਜੀ। ਕੋਈ ਬਾਈ ਟਚਿੰਗ ਟੁਚਿੰਗ ਨਹੀਂ ਕਰਾਉਂਦੇ ਜੀ ਤੁਸੀਂ?
ਮੈਂ ਨਾ ਉਵੇਂ ਹੀ ਬਸ ਜਿਵੇਂ ਹੈਗਾ ਨਾ ਜੀ ਵੀ ਜਿਵੇਂ।
ਅੱਛਾ, ਜਿਵੇਂ ਮੰਨ ਲਓ ਕਿਸਾਨ ਵਿੱਚ ਕਟਾ ਜਾਂਦਾ ਜੀ, ਉਦਾਂ ਦਾ ਉਦਾਂ ਹੀ ਖੜਾ ਰਹਿੰਦਾ।
ਤੇ ਬਾਕੀ ਇਹ ਟਰੈਕਟਰ ਜਿਹੜਾ ਨਾ ਮੰਨ ਲਓ ਆਪਣੇ ਕੋਲ ਆਏ ਸੀ ਪੈਂਹਠ ਸੌ ਪਚਵੰਜਾ ਸੌ ਦੋ ਤਿੰਨ ਟਰੈਕਟਰ, ਤੇ ਥੋੜ੍ਹੀ ਜਿਹੀ ਡਿਮਾਂਡ ਇਹਦੀ ਰਹੀ ਜ਼ਿਆਦਾ, ਤੇ ਇਹ ਟਰੈਕਟਰ ਆਪਣੇ ਕੋਲ ਜ਼ਿਮੀਂਦਾਰਾ ਟਰੈਕਟਰ ਹੀ ਖੜਾ ਹੈ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਮੰਨ ਲਓ ਸਿੱਧਾ ਸਿੱਧਾ ਜਿਵੇਂ ਲਾ ਲਓ ਆਪਾਂ ਜਿਵੇਂ ਇੱਕ ਤਾਂ ਕੱਟਦੇ ਆ ਨਾ, ਜ਼ਿਮੀਂਦਾਰਾ ਟਰੈਕਟਰ ਗਿਆਰਾਂ ਮਾਡਲ ਹੈ, ਬੰਦੇ ਦੇ ਨਾਮ ਹੈ, ਨਵਾਂ ਕਢਾਇਆ ਸੀ, ਤੇ ਲੋਕਲ ਹੀ ਮਲੋਟ ਦਾ ਨੰਬਰ ਹੈ।
ਹਾਂਜੀ ਹਾਂ। ਅੱਛਾ ਜੀ। ਠੀਕ ਹੈ ਜੀ।
ਹਾਂਜੀ
ਲੈ ਮਿੱਤਰੋ, ਇੱਕ ਘਰੇ ਚੱਲਿਆ ਹੋਇਆ ਟਰੈਕਟਰ ਹੈ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ। ਤੇ ਬਾਕੀ ਜਿਹੜਾ ਟਰੈਕਟਰ ਆ ਸਾਰਾ ਓਰੀਜਨਲ ਲੱਗ ਰਿਹਾ, ਜਿਵੇਂ ਆਪਾਂ ਪੈਡਲਾਂ ਵਗੈਰਾ ਤੇ ਜਾਂ ਜਿੱਥੇ ਵੀ ਚੈਸੀ ਤੇ ਕਿਤੇ ਰੰਗ ਉਤਰਿਆ ਤਾਂ ਉਤਰਿਆ ਹੀ ਪਿਆ।
ਹਾਂ, ਜਿਵੇਂ ਉਤਰਿਆ ਨਾ, ਜਿਹੜਾ ਘਸ ਜੇ ਗਿਆ ਜਿਵੇਂ, ਉਵੇਂ ਉਸੇ ਤਰ੍ਹਾਂ ਹੀ ਆ।
ਹਾਂਜੀ, ਠੀਕ ਹੈ ਜੀ।
ਤੇ ਇਹ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ, ਵੇਖੋ ਇੱਕ ਕਸਟਮਰ ਤੋਂ ਆਪਾਂ ਕੋਈ ਗਾਹਕ ਆਉਂਦਾ ਡਿਮਾਂਡ ਕਰਦੇ ਆ ਵੀ ਮੰਗ ਲਿਆ ਜੀ ਚਾਰ ਸੱਤਰ, ਵੀ ਤੁਸੀਂ ਦੱਸੋ ਜੀ ਵਾਧੇ ਘਾਟੇ ਆ ਨਾ, ਪਰ ਜਦੋਂ ਆਪਾਂ ਵੀਡੀਓ ਕਰਦੇ ਆ ਇੱਕ ਉਹ ਫਾਈਨਲੀ ਰੇਟ ਹੁੰਦੇ ਆ, ਤੇ ਜਿਹੜਾ ਫਾਈਨਲੀ ਰੇਟ ਇਹਦਾ ਚਾਰ ਲੱਖ ਪੱਚੀ ਹਜ਼ਾਰ ਰੁਪਈਆ ਆਪਣੀ ਵੀਡੀਓ।
ਹਾਂਜੀ ਹਾਂਜੀ, ਠੀਕ ਹੈ ਸਰ। ਠੀਕ ਹੈ। ਲੈ ਮਿੱਤਰੋ, ਕੋਈ ਬਾਹਲੀ ਰੜ ਰੜ ਨਹੀਂ ਕਰਨੀ ਪੈਣੀ, ਆ ਕੇ ਤੁਹਾਨੂੰ ਐਂ ਨਹੀਂ ਲੱਗਣਾ ਵੀ ਬਾਈ ਨੇ ਹੋਰ ਛੱਡ ਦੇਣੇ ਸੀ ਜਾਂ ਐਂ, ਹਨਾ। ਕੋਈ ਬਾਅਦ ਦੇ ਵਿੱਚ ਤੁਹਾਡੇ ਮਨ ਨੂੰ ਮਹਿਸੂਸ ਨਹੀਂ ਹੋਣਾ।
ਹਾਂ
ਇੱਕੋ ਜਿਹੇ ਰੇਟ ਹੀ ਦੱਸਣੇ ਆ ਬਾਈ ਨੇ, ਉਹੀ ਸਾਰਿਆਂ ਲਈ ਰੇਟ ਆ, ਤੁਹਾਡੇ ਲਈ ਵੀ, ਦੋ ਸੌ ਕਿਲੋਮੀਟਰ ਵਾਲੇ ਲਈ ਵੀ ਤੇ ਵੀਹ ਕਿਲੋਮੀਟਰ ਵਾਲੇ ਲਈ ਵੀ।
ਬਿਲਕੁਲ। ਤੇ
ਤੇ ਉਸ ਤੋਂ ਬਾਅਦ ਬਾਈ ਜੀ ਆ ਗਿਆ ਜੀ ਛੱਤੀ ਤੀਹ ਨੀਲਾ।
ਇਹ ਮੰਨ ਲਓ ਓਰੀਜਨਲ ਪਾਵਰ ਸਟੀਅਰਿੰਗ ਓਰੀਜਨਲ ਹੈ, ਜਿਹੜਾ ਸਮਾਨ ਸਾਰਾ ਓਰੀਜਨਲ ਹੈ, ਪਰ ਕਰਵਾਇਆ ਹੋਇਆ।
ਠੀਕ ਹੈ ਜੀ। ਅੱਛਾ ਜੀ, ਕਰਵਾਇਆ ਹੋਇਆ, ਠੀਕ ਹੈ ਜੀ।
ਹਾਂਜੀ, ਜਿਵੇਂ ਲਾ ਲਓ ਐ ਨਹੀਂ ਵੀ ਕੰਪਨੀ ਓਰੀਜਨਲ ਨਹੀਂ ਆਇਆ।
ਓਕੇ ਓਕੇ ਸਰ, ਠੀਕ ਹੈ ਜੀ।
ਹਾਂਜੀ
ਲੈ ਵੀ ਮਿੱਤਰੋ, ਇਹ ਵੀ ਟਰੈਕਟਰ ਉਵੇਂ ਦਾ ਲਿਬੜੇ ਦਾ ਲਿਬੜਿਆ ਖੜਾ, ਕੋਈ ਆਪਾਂ ਕਹਿ ਦਈਏ ਵੀ ਵੀਡੀਓ ਨੂੰ ਦੇਖ ਕੇ ਬਾਈ ਹੋਰੀ ਝਾੜਾ ਪੂੰਜੀ ਕਰੀ ਜਾਂਦੇ ਹੁਣ ਜਾਂ ਕੁਛ ਨਹੀਂ। ਬਾਕੀ ਇੱਕ ਬਾਈ ਹੋਰ ਗੱਲ ਇਹਦੇ 'ਚ ਦੇਖੀਏ, ਜਿਵੇਂ ਅੱਜ ਦੇ ਮੁਤਾਬਕ ਰੇਡੀਅਲ ਟਾਇਰ ਚੱਲ ਰਹੇ, ਰੇਡੀਅਲ ਟਾਇਰ ਪਹਿਲਾਂ ਹੀ ਆ ਜੀ, ਤੇ ਰੇਡੀਅਲ ਟਾਇਰ ਵੀ ਕਾਫੀ ਜਿਹੜੇ ਆਪਾਂ ਕਹਿ ਲਈਏ ਨੱਬੇ ਅੱਸੀ ਨੱਬੇ ਪੈਸੇ ਮੌਜ ਨਾਲ ਪਏ ਆ, ਪੋਲੋ ਕੰਪਨੀ ਦੇ ਆ।
ਬਿਲਕੁਲ ਜੀ।
ਤੇ ਇਹਦੀ ਬਾਈ ਜੀ ਆਪਣਾ ਨੰਬਰ ਨੰਬਰ ਕਿੱਥੋਂ ਦਾ ਜੀ ਇਹ?
ਬਾਕੀ ਨੰਬਰ ਪੰਜਾਬ ਜੀ, ਪੀ ਬੀ ਤੇਰਾਂ ਨੰਬਰ ਹੈ, ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ,
ਬਾਕੀ ਜ਼ਿਆਦਾਤਰ ਆਪਣੇ ਕੋਲ ਪੰਜਾਬ ਨੰਬਰ ਟਰੈਕਟਰ ਹੀ ਆਉਂਦੇ ਆ ਜੀ, ਕੱਢਦੇ ਹੀ ਆਪਾਂ ਉਹ ਦੂਜਾ ਥੋੜ੍ਹਾ ਜਿਹਾ ਨਾ ਅੱਜ ਕੱਲ੍ਹ ਜਿੰਨਾ ਜਿਹਾ ਨਾਂ ਨਹੀਂ ਹੁੰਦਾ ਆਪਾਂ ਨਹੀਂ ਕੱਢਦੇ।
ਠੀਕ ਹੈ ਜੀ, ਠੀਕ ਹੈ ਬਾਈ,
ਤੇ ਬਾਕੀ ਚਲੋ ਇਹ ਹੁਣ ਪੁਰਾਣੇ ਮਾਡਲ ਦਾ ਥੋੜ੍ਹੇ ਨਾਂ ਨੂੰ ਕਰਾਉਣੇ ਔਖੇ ਹੀ ਹੈ, ਇਹ ਤਾਂ ਐਫੀਡੇਵਿਟ ਨਾਲ ਹੀ ਚੱਲਦਾ ਸਿਸਟਮ।
ਬਿਲਕੁਲ ਬਿਲਕੁਲ। ਹਾਂਜੀ ਬਾਈ,
ਤੇ ਇਹ ਜਿਵੇਂ ਲਾ ਲਓ ਆਪਾਂ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਦੀ ਡਿਮਾਂਡ ਸੀਗੀ, ਤੇ ਆਪਾਂ ਜਿਵੇਂ ਅੱਜ ਵੀਡੀਓ ਕਰ ਰਹੇ ਹਾਂ ਦੋ ਲੱਖ ਤੇ ਪਝੱਤਰ ਹਜ਼ਾਰ ਦਾ ਬਸ ਯੈਸ ਨੋ ਕਰ ਦੇਣੀ ਆਪਾਂ, ਵੀ ਨਿਬੇੜਨੇ ਹੈਗਾ।
ਠੀਕ ਹੈ ਜੀ, ਠੀਕ ਹੈ, ਦੇ ਹੀ ਦੇਣਾ। ਲੈ ਮਿੱਤਰੋ, ਯੈਸ ਨੋ ਵਾਲੇ ਰੇਟ ਹੀ ਆ, ਦੋ ਲੱਖ ਤੇ ਪਝੱਤਰ ਹਜ਼ਾਰ ਦਾ, ਬਹੁਤ ਹੀ ਸੋਹਣਾ ਟਰੈਕਟਰ ਚੰਗੀ ਕੰਡੀਸ਼ਨ ਦੇ ਵਿੱਚ। ਤੇ ਬਾਈ ਜੀ ਇੰਜਨ ਗੇਅਰ ਜੀ ਓਕੇ ਆ ਜਮਾ?
ਇੰਜਨ ਗੇਅਰ ਓਕੇ ਆ ਜੀ, ਬੰਦਾ ਵਾਹ ਕੇ ਲਿਜਾ ਸਕਦਾ।
ਠੀਕ ਹੈ। ਲੈ ਮਿੱਤਰੋ, ਵਾਹ ਕੇ ਤੁਸੀਂ ਫੁੱਲ ਤਸੱਲੀ ਕਰਕੇ ਟਰੈਕਟਰ ਲਿਜਾ ਸਕਦੇ ਹੋ ਜੀ। ਮਲੋਟ ਏਜੰਸੀ ਦੇ ਵਿੱਚ ਖੜੇ ਆ, ਕੋਈ ਆਪਾਂ ਠੱਗੀ ਧੋਖੇ ਵਾਲੀ ਥਾਂ ਨਹੀਂ ਖੜੇ, ਬੇਫਿਕਰ ਹੋ ਕੇ ਤੁਸੀਂ ਹੌਲੈਂਡ ਏਜੰਸੀ ਆਓ, ਟਰੈਕਟਰ ਖੜੇ ਆ ਬਾਈ ਹੋਰਾਂ ਕੋਲੇ, ਦੇਖ ਕੇ ਲਿਜਾ ਸਕਦੇ ਹੋ ਜੀ। ਤੇ ਉਸ ਤੋਂ ਬਾਅਦ ਫੇਰ ਹੀ ਮਿੱਤਰੋ ਨੀਲਾ ਟਰੈਕਟਰ ਆ ਗਿਆ ਜੀ, ਨੀਲਾ ਫੋਰਡ ਆ, ਜਿਹੜਾ ਤੇਲ ਖਰਚੇ ਨੂੰ ਇਹ ਜ਼ਿਆਦਾ ਜਾਣਿਆ ਜਾਂਦਾ ਵੀ ਤੇਲ ਖਰਚਾ ਬਹੁਤ ਹੀ ਘੱਟ ਹੈ ਜੀ, ਡੀ ਆਈ ਵਾਂਗੂ ਚੱਲਦਾ ਇਹ। ਇਹ ਵੀ ਟਰੈਕਟਰ ਸਾਰਾ ਰੀਨਲ ਦਾ ਰੀਨਲ ਪਿਆ, ਟਾਇਰ ਇਹਦੇ ਵੀ ਵਧੀਆ ਪਏ ਆ, ਜੇ ਵਾਹੀ ਕਰਨੀ ਡੰਗ ਲਾਉਣੇ ਤਾਂ, ਪਰ ਹੈ ਥੋੜੇ ਜਿਹੇ ਘੱਟ ਆ ਨਾ ਬਾਈ। ਤੇ ਇਹ ਇਹ ਵੀ ਬਈ ਪੰਜਾਬ ਨੰਬਰ ਜੀ?
ਪੰਜਾਬ ਨੰਬਰ ਜੀ, ਪੀ ਬੀ ਪੈਂਹਠ ਨੰਬਰ ਹੈ।
ਠੀਕ ਹੈ, ਠੀਕ ਹੈ ਜੀ,
ਤੇ ਬਾਕੀ ਜਿਵੇਂ ਲਾ ਲਓ ਟਾਇਰ ਤਾਂ ਵੇਖੋ ਜੀ ਇਹਦੇ ਘੱਟ ਹੈ, ਇੰਜਨ ਗੇਅਰ ਦਾ ਟਰੈਕਟਰ ਇਹ ਵੀ ਮੰਨ ਲਓ ਐ ਨਹੀਂ ਵੀ ਜਾਂਦਿਆਂ ਹੀ ਉਹਨੂੰ ਅਗਲੇ ਨੂੰ ਖੁਲਾ ਕੇ ਕੁਛ ਕਰਨਾ ਕਰਾਉਣਾ ਪਊਗਾ, ਭਾਵੇਂ ਚਾਰ ਸਾਲ ਜਿਵੇਂ ਮਰਜ਼ੀ ਚਲਾਉਣ।
ਘੱਟ ਹੈ ਜੀ ਬਿਲਕੁਲ, ਹਾਂ ਠੀਕ ਹੈ। ਲੈ ਮਿੱਤਰੋ, ਜੇ ਕਿਸੇ ਵੀਰ ਨੇ ਵਾਹੀ ਕਰਨੀ ਤਾਂ ਟਾਇਰ ਵੀ ਛੇਤੀ ਡੰਗ ਲਾਉਂਦੇ ਹੀ ਆਪਾਂ ਕਹਿ ਸਕਦੇ, ਬਦਲਣ ਦੀ ਲੋੜ ਨਹੀਂ।
ਹਾਂਜੀ ਹਾਂ, ਅਗਲੇ ਟਾਇਰ ਤਾਂ ਨਵੇਂ ਹੀ ਹੈ ਐਮ ਆਰ ਐਫ ਦੇ, ਮਗਰਲੇ ਹੈ ਬਸ, ਮਗਰਲੇ ਮੰਨ ਲਓ ਪੱਚੀ ਚਾਲੀ ਪੈਂਤੀ ਚਾਲੀ ਪੈਸੇ ਹੈ।
ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂਜੀ,
ਤੇ ਇਹਦੀ ਬਈ ਆਪਾਂ ਕੀ ਡਿਮਾਂਡ ਕਰ ਰਹੇ ਹਾਂ ਜੀ?
ਵੈਸੇ ਜਿਹੜੀ ਡਿਮਾਂਡ ਸੀ ਇਹਦੀ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਸੀ, ਪਹਿਲਾਂ ਤਾਂ ਆਪਾਂ ਇਸ ਤੋਂ ਵੀ ਉੱਪਰ ਸੀ।
ਠੀਕ ਹੈ ਜੀ,
ਤੇ ਸਹੀ ਮੰਨ ਲਓ ਆਪਾਂ ਹੁਣ ਵੇਚਣ ਦੇ ਹਿਸਾਬ 'ਚ ਹੋਏ ਖੜੇ ਆ ਬਸ, ਵੀ ਰੱਖਣੇ ਨਹੀਂਗੇ।
ਠੀਕ ਹੈ ਜੀ,
ਹੁਣ ਆਪਾਂ ਇਹਨੂੰ ਦੋ ਲੱਖ ਚਾਲੀ ਤੇ ਪੰਤਾਲੀ ਜਿੱਥੇ ਸੂਤ ਆਉਂਦਾ ਜਿਵੇਂ ਕਿਸੇ ਨੇ ਦੇ ਦੇਣੇ ਬਸ ਜੀ,
ਠੀਕ ਹੈ। ਲੈ ਮਿੱਤਰੋ, ਬਾਈ ਹੋਰੀ ਕਹਿੰਦੇ ਵੀ ਵੇਚਣੇ ਆ ਹੁਣ ਸੀਜ਼ਨ ਦੇ ਮੁਤਾਬਕ, ਬਾਹਲਾ ਟਾਈਮ ਨਹੀਂ ਠੱਲਣੇ। ਤੁਸੀਂ ਬਾਈ ਨਾਲ ਫੋਨ ਤੇ ਜ਼ਰੂਰ ਗੱਲ ਕਰਿਓ ਜੇ ਤੁਹਾਡੇ ਟਰੈਕਟਰ ਪਸੰਦ ਆਉਂਦਾ ਤਾਂ ਨਿਬੇੜ ਦੇਣਾ ਸੌਦਾ, ਰਲਾ ਹੀ ਲੈਣਾ ਤੁਹਾਡੇ ਨਾਲ, ਬੇਫਿਕਰ ਹੋ ਜਾਓ ਜੀ।
ਆ ਕੇ ਪਸੰਦ ਕਰਕੇ ਜੇ ਕੋਈ ਕਰਦਾ ਆਪਾਂ ਨਿਬੇੜ ਦੇਣਾ ਇਹਦਾ ਜੀ। ਹਾਂ
ਤੇ ਉਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ ਜੀ, ਛੋਟਾ ਟਰੈਕਟਰ ਆ ਗਿਆ। ਜੇ ਕਿਸੇ ਵੀਰ ਨੇ ਹੁਣ ਗਾ ਤੂੜੀ ਵਾਲੀਆਂ ਟਰਾਲੀਆਂ ਢੋਣੀਆਂ ਜਾਂ ਕੋਈ ਵੀਰ ਕਿਰਾਏ ਦਾ ਕੰਮ ਕਰਦਾ ਤਾਂ ਉਹਦੇ ਵਾਸਤੇ ਬਈ ਟਰੈਕਟਰ ਇੰਜਨ ਗੇਅਰ ਦਾ ਓਕੇ ਹੈ?
ਇੰਜਨ ਇਹਦਾ ਮੰਨ ਲਓ ਜਿਵੇਂ ਜਿਵੇਂ ਟਾਇਰ ਟੱਪਾ ਪਿਆ ਨਾ ਜੀ, ਜਿਵੇਂ ਹੁਣ ਤੋਂ ਇਹਦਾ ਰੰਗ ਪਿਆ, ਲਗਭਗ ਸਾਰੀ ਕੰਡੀਸ਼ਨ ਹੀ ਐਵੇਂ ਹੈ ਟਰੈਕਟਰ ਦੀ, ਇੰਜਨ ਗੇਅਰ ਤੋਂ ਲੈ ਕੇ ਸਾਰੀ।
ਬਿਲਕੁਲ ਜੀ,
ਵੀ ਆਪਾਂ ਜੇ ਇਹਨੂੰ ਮੰਨਦੇ ਆ ਵੀ ਪਝੱਤਰ ਤੋਂ ਅੱਸੀ ਪੈਸੇ ਪਿਆ ਨਾ, ਤੇ ਇਸੇ ਤਰ੍ਹਾਂ ਹੀ ਹੈ ਸਾਰਾ ਕੁਛ ਇਹਦਾ।
ਠੀਕ ਹੈ ਜੀ, ਹਾਂਜੀ,
ਇਹ ਵੀ ਫਸਟ ਓਨਰ ਹੈ, ਨਵਾਂ ਕਢਾਇਆ ਸੀ ਬੰਦਿਆਂ ਨੇ, ਪਹਿਲੇ ਨਾ ਹੈ।
ਠੀਕ ਹੈ, ਠੀਕ ਹੈ ਬਾਈ,
ਹਾਂਜੀ, ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ। ਰੀਨਲ ਟਰੈਕਟਰ ਆ ਮਿੱਤਰੋ, ਸੁੱਕਾ ਸੁੱਕਾ ਟਰੈਕਟਰ ਪਿਆ ਇਹ, ਤੇ ਚਾਰੇ ਟਾਇਰ ਨਵੇਂ ਵਰਗੇ, ਨਵੇਂ ਟਾਇਰ ਹੀ ਆਪਾਂ ਕਹਿੰਦੇ, ਮਗਰਲੇ ਗੁੱਡੀਅਰ ਦੇ ਟਾਇਰ ਆ ਜੀ। ਤੇ ਇਹਦੀ ਬਾਈ ਫਿਰ ਕੀ ਡਿਮਾਂਡ ਆ ਗਈ ਜੀ?
ਇਹਦੀ ਡਿਮਾਂਡ ਜਿਵੇਂ ਲਾ ਲਓ ਦੋ ਪਚਾਸੀ ਹੈ, ਤੇ ਆਪਾਂ ਜਿਵੇਂ ਲਾ ਲਓ ਵੀਡੀਓ ਦੇ ਹਿਸਾਬ ਨਾਲ ਆਪਾਂ ਦੋ ਲੱਖ ਪੈਂਹਠ ਹਜ਼ਾਰ ਦਾ।
ਠੀਕ ਹੈ ਜੀ, ਦੇ ਦੇਣਾ ਜੀ।
ਹਾਂ
ਠੀਕ ਹੈ ਮਿੱਤਰੋ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਏ ਦਾ ਬਾਈ ਹੋਰਾਂ ਨੇ ਛੱਡ ਦੇਣਾ ਜੀ। ਤੇ ਕਾਲ ਤੁਸੀਂ ਕਰੋ ਇੱਕ ਵਾਰ ਜ਼ਰੂਰ, ਸੌਦਾ ਤੁਹਾਡੇ ਨਾਲ ਰਲਾ ਦਿਆਂਗੇ ਆਪਾਂ, ਰਲਾ ਦਿਆਂਗੇ, ਕੋਈ ਗੱਲ ਨਹੀਂ ਜੇ ਬਾਈ ਨਾ ਰਲਾਉਂਦਾ।
ਹਾਂ ਹਾਂ ਨਹੀਂ ਨਹੀਂ ਕੋਈ ਗੱਲ ਨਹੀਂ ਜੀ।
ਠੀਕ ਹੈ, ਠੀਕ ਹੈ ਜੀ।
ਹਾਂ, ਮਾਨਤਾਨ
ਤੇ ਉਸ ਤੋਂ ਬਾਅਦ ਆ ਗਿਆ ਜੀ ਫੇਰ ਡੀ I ਜੀ। ਇਹ ਸੀਜ਼ਨ ਦੇ ਮੁਤਾਬਕ ਬਹੁਤ ਮਾਰਕੀਟ ਵਾਲੇ ਟਰੈਕਟਰ ਹੀ ਕਹਿ ਸਕਦੇ ਆ ਬਈ, ਤੂੜੀ ਤਾੜੀ ਦੀਆਂ ਟਰਾਲੀਆਂ ਢੋਣੀਆਂ ਹੁੰਦੀਆਂ ਤਾਂ ਨਿੱਕੇ ਟਰੈਕਟਰਾਂ ਦੀ ਵੀ ਵੱਡਿਆਂ ਵਾਂਗੂ ਹੀ ਲੋੜ ਪੈਂਦੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ ਬਾਈ,
ਇਹਦਾ ਵੇਖੋ, ਜਿਵੇਂ ਵੱਡਾ ਆਪਾਂ ਫੁੱਲ ਕੰਮ ਲੈਂਦੇ ਆ, ਉਹਦਾ ਵੱਡੇ ਦੀ ਲੋੜ ਰਹਿੰਦੀ ਹੈ, ਤੇ ਜਦੋਂ ਆਹ ਦਿਨ ਆ ਜਾਂਦੇ ਨਾ, ਉਦੋਂ ਇਹਦੀ ਬਹੁਤ ਲੋੜ ਰਹਿੰਦੀ ਹੈ।
ਬਿਲਕੁਲ ਜੀ, ਬਹੁਤ ਲੋੜ ਰਹਿੰਦੀ ਹੈ ਜੀ, ਬਿਲਕੁਲ ਬਿਲਕੁਲ ਜੀ।
ਹਾਂ ਹਾਂ
ਇਹ ਬਾਈ ਕਿੱਥੋਂ ਦਾ ਨੰਬਰ ਹੈ ਜੀ?
ਇਹ ਐਚ ਆਰ ਨੰਬਰ ਹੈ ਜੀ। ਇਹ ਇੱਕੋ ਇੱਕੋ ਹੀ ਟਰੈਕਟਰ ਆਪਣੇ ਕੋਲ ਹਰਿਆਣਾ ਨੰਬਰ, ਤੇ ਬਾਨਵੇਂ ਮਾਡਲ ਹੈ ਜੀ ਇਹ।
ਠੀਕ ਹੈ, ਠੀਕ ਹੈ ਜੀ,
ਚਲੋ ਟਾਇਰ ਤੇ ਇਹਦੇ ਆਪਾਂ ਘਸੇ ਜੇ ਮੰਨ ਲਈਏ, ਇੰਜਨ ਗੇਅਰ ਦਾ ਟਰੈਕਟਰ ਚੰਗਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਆਪਾਂ ਇਹਦੀ ਡਿਮਾਂਡ ਜਿਹੜੀ ਹੈ ਇੱਕ ਲੱਖ ਚਾਲੀ ਪੰਤਾਲੀ ਹਜ਼ਾਰ ਕਰਦੇ ਸੀ ਪਹਿਲਾਂ, ਵੀ ਤੀਹ ਪੈਂਤੀ ਤੱਕ ਛੱਡ ਦਿਆਂਗੇ।
ਠੀਕ ਹੈ ਬਾਈ,
ਹੁਣ ਆਪਾਂ ਜਿਵੇਂ ਵੀਡੀਓ ਦੇ ਵਿੱਚ ਇਹਦਾ ਇੱਕ ਪੰਦਰਾਂ, ਦਸ ਪੰਦਰਾਂ ਦੇ ਵਿੱਚ ਛੱਡ ਦੇਣਾ ਇਹਨੂੰ।
ਠੀਕ ਹੈ ਜੀ, ਠੀਕ ਹੈ। ਲੈ ਮਿੱਤਰੋ, ਜਮਾਂ ਹੀ ਰੇਟ ਬਾਈ ਨੇ ਜਾਇਜ਼ ਕਰਤੇ, ਜਿੱਥੋਂ ਟਰੈਕਟਰ ਜਿੱਥੇ ਤੱਕ ਦੇਣਾ ਉਹ ਰੇਟ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਤੇ ਬਾਈ ਨੇ।
ਹਾਂਜੀ
ਤਾਂ ਉਹ ਨਹੀਂ ਵੀ ਕੋਈ ਹੁਣ ਵੀਹ ਹਜ਼ਾਰ ਤੀਹ ਹਜ਼ਾਰ ਵੱਧ ਮੰਗਿਆ, ਜਮਾਂ ਜਾਇਜ਼ ਰੇਟ ਹੈ ਤੇ ਵਧੀਆ ਇੰਜਨ ਗੇਅਰ ਦੀ ਗਾਰੰਟੀ ਤੁਸੀਂ ਟਰੈਕਟਰ ਲਿਜਾ ਸਕਦੇ ਹੋ ਜੀ।
ਹਾਂ, ਇੰਜਨ ਗੇਅਰ ਓਕੇ ਹੈ ਜਮਾ ਇਹਦਾ।
ਉਸ ਤੋਂ ਬਾਅਦ ਫੇਰ ਆ ਗਿਆ ਜੀ ਨਵਾਂ ਨੁੱਕ ਟਰੈਕਟਰ, ਜਮਾਂ ਨਵਾਂ ਨੁੱਕ ਟਰੈਕਟਰ ਖੜਾ ਮਿੱਤਰੋ, ਐਕਸ ਪੀ ਦੋ ਸੌ ਪੈਂਹਠ। ਲਓ ਫਿਰ ਕਰੋ ਚੈੱਕ, ਇਹ ਪੂਰੀ ਸਾਂਭ ਸੰਭਾਲ ਦੇ ਵਿੱਚ ਚੱਲਿਆ ਹੋਇਆ, ਦੇਖੋ ਤੁਸੀਂ ਕਵਰ ਕੂਵਰ ਉਦਾਂ ਹੀ ਚੜੇ ਹੋਏ ਆ ਤੇ ਨਵੇਂ ਨੁੱਕ ਟਾਇਰ ਆ, ਦੇਖੋ ਤੁਸੀਂ ਜਮਾਂ ਹੀ ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ ਜੀ। ਇਹ ਬਾਈ ਜੀ ਕਿੰਨਾ ਮਾਡਲ ਹੈ ਜੀ?
ਇਹ ਮੈਨੂਫੈਕਚਰ ਬਾਈ ਹੈ ਜੀ, ਰਜਿਸਟਰਡ ਮੰਨ ਲਓ ਆਰ ਸੀ ਜਿਹੜੀ ਟਰੈਕਟਰ ਨਿਕਲਿਆ ਤੇਈ ਚ, ਤਾਂ ਪੰਜਾਬ ਨੰਬਰ, ਇਹ ਵੀ ਪਹਿਲੀ ਪਾਰਟੀ ਦਾ ਟਰੈਕਟਰ ਆਪਣੇ ਕੋਲ।
ਠੀਕ ਹੈ ਜੀ,
ਤਾਂ ਇਹਦੀ ਡਿਮਾਂਡ ਜਿਹੜੀ ਚਾਰ ਲੱਖ ਪੱਚੀ ਹਜ਼ਾਰ ਰੁਪਏ ਆਪਾਂ ਕਰਦੇ ਸੀ, ਤੇ ਅੱਜ ਦੇ ਟਾਈਮ ਇਹ ਆਪਾਂ ਤਿੰਨ ਲੱਖ ਪਚਾਸੀ ਹਜ਼ਾਰ ਦਾ ਟਰੈਕਟਰ ਛੱਡ ਦੇਣਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲੈ ਵੀ ਮਿੱਤਰੋ, ਜਿਹੜਾ ਵਿੱਚ ਮਾਰਜਨ ਰੱਖਿਆ ਸੀ ਬਾਈ ਹੋਰਾਂ ਨੇ ਅੱਜ ਸਾਫ਼ ਕਰਤਾ ਜੀ, ਤੇ ਜਮਾਂ ਜਾਇਜ਼ ਰੇਟ ਮੰਗਿਆ ਹੁਣ, ਜਮਾਂ ਤੁਸੀਂ ਲੈਣ ਦੇਣ ਵਾਲੀ ਗੱਲ ਹੀ ਹੈ। ਤੇ ਮਲੋਟ ਏਜੰਸੀ ਦੇ ਵਿੱਚ ਆਓ, ਹੋਲੈਂਡ ਏਜੰਸੀ ਦੇ ਵਿੱਚ ਟਰੈਕਟਰ ਖੜੇ ਆ ਜੀ।
ਬਸ ਜੈਨੂਅਨ ਮੀਟਰ ਜਿਹੜੇ ਮੈਂ ਸੋਲਾਂ ਸਤਾਰਾਂ ਸੌ ਚੱਲਿਆ ਵੇ ਇਹਦਾ, ਤੇ ਉਹਨਾਂ ਚੱਲਿਆ ਵੇ।
ਠੀਕ ਹੈ ਜੀ, ਉਹਨਾਂ ਚੱਲ। ਲੈ ਵੀ ਮਹਿੰਦਰੇ ਤੋਂ ਬਾਅਦ ਵੱਡਾ ਮਹਿੰਦਰਾ ਆ ਚੁੱਕਿਆ ਜੀ ਆਪਣੇ ਕੋਲੇ, ਅਰਜਨ ਨੋਵੋ, ਏਸੀ ਕੈਬਨ ਦੇ ਨਾਲ ਆ, ਜਿਵੇਂਗਾ ਤੂੜੀ ਤੱਪੇ ਦਾ ਬਈ ਸੀਜ਼ਨ ਆਉਣਾ ਹਨਾ, ਤੇ ਹੁਣ ਤੁਸੀਂ ਬਈ ਆਪਾਂ ਇਹ ਦੇ ਵੀ ਐਵੇਂ ਕੋਈ ਦੇਣਾ ਨਾਲ।
ਬਿਲਕੁਲ ਜੀ, ਐਵੇਂ ਵਾਂਗੂ ਐਵੇਂ। ਮੰਨ ਲਓ ਵੇਖੋ, ਮੇਰੇ ਕੋਲ ਟਰੈਕਟਰ ਜਿਵੇਂ ਲਾ ਲਓ ਹੋਰ ਵੀ ਖੜੇ ਆ, ਪਰ ਜਿਵੇਂ ਇਹ ਸ਼ੌਕੀਨ ਜਿਹਾ ਟਰੈਕਟਰ ਹੈ ਜੀ, ਪੂਰੇ ਸ਼ੌਂਕ ਨਾਲ ਕੈਬਨ ਲਵਾਇਆ, ਤੇ ਜਿਹੜੇ ਬੰਦੇ ਨੇ ਆਪਦਾ ਵਾਹੀ ਆਪ ਜਿਵੇਂ ਅੱਜਕੱਲ ਕਰਦੇ ਆ ਨਾ ਜ਼ਿਮੀਂਦਾਰ, ਜਿਵੇਂ ਆਪ ਚਲਾਉਂਦੇ ਆ ਸ਼ੌਂਕ ਨਾਲ, ਉਹਨਾਂ ਵਾਸਤੇ ਜਿਵੇਂ ਬਹਿ ਗਿਆ ਚਿੱਟੇ ਪਾ ਕੇ ਉਵੇਂ ਨਿਕਲਣਾ ਬੰਦੇ ਨੇ।
ਲੈ ਵੀ ਬਿਲਕੁਲ ਜੀ। ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਠੀਕ ਹੈ। ਤਾਂ ਮਿੱਤਰੋ ਇਹ ਟਰੈਕਟਰ ਦੇ ਮੁੱਲ ਉਹ ਤੁਹਾਨੂੰ ਨਾਲ ਤੋਹਫਾ ਹੀ ਦੇ ਰਹੀ ਹੈ ਕੰਪਨੀ, ਆਪਾਂ ਇਹ ਕਹਿ ਸਕਦੇ ਹਾਂ। ਬਾਈ ਹੋਰੀ ਕਹਿੰਦੇ ਉਹਨੂੰ ਨਾਲ ਐਵੇਂ ਵਾਂਗੂ ਹੀ ਦੇ ਦੇਣਾ। ਹਾਂ, ਕਿਉਂ ਬਾਈ, ਐਵੇਂ ਹੀ ਗੱਲ?
ਬਿਲਕੁਲ ਜੀ। ਇਹਦਾ ਐਵੇਂ ਵਾਂਗੂ ਦਾ ਹਿਸਾਬ ਇਹ ਹੈ ਵੀ ਆਪਾਂ ਇਹ ਤੋਂ ਪਹਿਲਾਂ ਵੀ ਵੇਚਿਆ ਸੇਮ ਮਾਡਲ, ਉਹ ਆਪਾਂ ਵੇਚਿਆ ਸੀ ਸੱਤ ਪੱਚੀ ਦਾ, ਤੇ ਇਹਦਾ ਜਿਵੇਂ ਲਾ ਲਓ ਚਲੋ ਡਿਮਾਂਡ ਅੱਠ ਪੱਚੀ ਹੈ, ਜਿਹੜਾ ਦੇਣ ਵਾਲਾ ਰੇਟ ਆ ਸੱਤ ਪੈਂਹਠ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵੇਖੋ ਹੁਣ ਤੁਸੀਂ ਫਰਕ ਕਿੰਨਾ ਕੁ ਰਹਿ ਗਿਆ, ਐਵੇਂ ਵਾਂਗੂ ਦੇਣ ਦੇਈ ਜਾਂਦੇ ਆਪਾਂ।
ਠੀਕ ਹੈ। ਹਾਂ, ਫਰਕ ਕਿੰਨਾ ਕੁ ਰਹਿ ਗਿਆ ਬਾਈ ਜੀ? ਹਾਂ ਬਈ, ਸੱਤ ਤੋਂ ਉੱਤੇ ਬਾਈ ਮਾਡਲ ਹੈ ਬਾਈ ਜੀ, ਇੱਕੀ ਦੇ ਵਿੱਚ।
ਆ ਬਾਈ ਮਾਡਲ ਹੈ ਜੀ, ਇੱਕੀ ਮੈਨੂਫੈਕਚਰ ਹੈ ਤੇ ਬਾਈ ਨਿਕਲਿਆ ਬਾਈ ਚ ਹੀ ਹੈ।
ਠੀਕ ਹੈ, ਬਾਈ ਚ ਨਿਕਲਿਆ। ਹਾਂ ਮਿੱਤਰੋ, ਬਾਈ ਦੀ ਕਾਪੀ, ਬਾਈ ਦੀ ਆਰ ਸੀ ਹੈ, ਬਣਿਆ ਇੱਕੀ ਚ ਇਹ।
ਹਾਂ
ਤੇ ਇਹ ਬਾਈ ਦੀ ਜਿਹੜੀ ਮਾਰਕੀਟ ਹੈ ਨਾ ਦੋ ਹਜ਼ਾਰ ਬਾਈ ਮਾਡਲ ਦੀ, ਬਾਈ ਹੋਰੀ ਕਹਿੰਦੇ ਸੱਤ ਤੋਂ ਉੱਤੇ ਆਪਾਂ ਪਹਿਲਾਂ ਕੱਲਾ ਟਰੈਕਟਰ ਵੇਚਿਆ, ਤਾਂ ਅੱਜ ਤੁਹਾਨੂੰ ਸੱਤ ਪੈਂਹਠ ਦੇ ਵਿੱਚ ਨਾਲ ਏਸੀ ਕੈਬਨ ਮਿਲ ਜਾਣਾ। ਤਾਂ ਤੁਸੀਂ ਦੇਖੋ ਵੀ ਅੱਗੇ ਤੂੜੀ ਦਾ ਸੀਜ਼ਨ ਆ ਰਿਹਾ, ਤਾਂ ਕਿਸੇ ਵੀਰ ਨੇ ਵੱਡਾ ਟਰੈਕਟਰ ਲੈਣਾ ਤਾਂ ਇਹਦਾ ਆਨੰਦ ਲਓ ਜੀ, ਮੌਜ ਨਾਲ ਆਪਦਾ ਸੀਜ਼ਨ ਲਾਇਓ। ਕਿਉਂ ਬਈ, ਐਵੇਂ ਹੀ ਗੱਲ ਆ ਨਾ?
ਬਿਲਕੁਲ ਜੀ ਬਿਲਕੁਲ, ਪੂਰਾ ਵਰਕਿੰਗ ਹੈ, ਬੜੇ ਸੋਹਣੇ ਤਰੀਕੇ ਨਾਲ ਲੱਗਿਆ ਹੈ।
ਪੂਰਾ ਵਰਕਿੰਗ ਹੈ ਜੀ ਕੰਮ।
ਮੰਨ ਲਓ ਜੇ ਤੁਸੀਂ ਚਲਾਓਗੇ ਕੋਈ ਐ ਨਹੀਂ ਕੋਈ ਚੀਜ਼ ਪੱਕੇ ਪਾਸੋਂ ਖੜਕਦੀ ਹੈ ਜਾਂ ਹਲਕਾ ਹੈ।
ਠੀਕ ਹੈ। ਠੀਕ ਹੈ ਜੀ। ਲੈ ਮਿੱਤਰੋ, ਚੰਗੇ ਬੰਦੇ ਤੋਂ, ਕਿਸੇ ਵਧੀਆ ਕਾਰੀਗਰ ਤੋਂ ਲੱਗਿਆ ਹੋਇਆ, ਦੇਖੋ ਰਬੜਾਂ ਤੇ ਹੀ ਆ ਸਾਰਾ ਇਹ, ਤਾਂ ਵਿੱਚ ਤੁਹਾਨੂੰ ਕੋਈ ਝਟਕਾ ਨਹੀਂ ਲੱਗਣਾ। ਬਾਕੀ ਬਈ ਜੀ ਇਹ ਟਰੈਕਟਰ ਬਾਰੇ ਦੱਸ ਦਈਏ ਜੀ ਆਪਣਾ, ਇਹ ਟੌਪ ਮਾਡਲ ਵਾਲਾ ਟਰੈਕਟਰ ਹੈ ਜੀ।
ਟੌਪ ਮਾਡਲ ਵਾਲਾ ਜੀ ਇਹ, ਜਿਵੇਂ ਸ਼ਟਲ ਲੀਵਰ ਤੇ ਵਿਦ ਥ੍ਰੀ ਸਪੀਡ ਆਉਂਦਾ ਨਾ ਮਾਡਲ, ਪੂਰੇ ਫੰਕਸ਼ਨਲ ਹੈ।
ਠੀਕ ਹੈ ਜੀ। ਠੀਕ ਹੈ। ਤੇ ਬਾਕੀ ਬਾਈ ਜੀ ਏਸੀ ਕੈਬਨ ਜੇ ਗੱਲ ਕਰੀਏ ਤਾਂ ਬਾਈ ਇਹ ਵੀ ਕਾਰ ਵਾਂਗੂ ਮੜਿਆ ਪਿਆ ਵਾ ਨਾ ਉੱਪਰੋਂ, ਬਹੁਤ ਸੋਹਣਾ ਤਿਆਰ ਹੋਇਆ।
ਹਾਂ ਪੂਰਾ ਪੂਰੇ ਵਧੀਆ ਤਰੀਕੇ ਨਾਲ ਛੱਤ ਜਿਹੜੀ ਬਣੀ ਇਹਦੀ, ਤੇ ਬਲੈਕ ਜੇ ਸ਼ੀਸ਼ੇ ਆ, ਜਿਵੇਂ ਗਰਮੀ 'ਚ ਆਪਾਂ ਜਿਵੇਂ ਚਾਹੁੰਦੇ ਆ ਨਾ,
ਠੀਕ ਹੈ ਜੀ। ਬਿਲਕੁਲ ਬਿਲਕੁਲ। ਪੂਰੇ ਕਿਸੇ ਸ਼ੌਕੀਨ ਬੰਦੇ ਨੇ ਲਵਾਇਆ ਸੀ ਮਿੱਤਰੋ।
ਸ਼ੀਸ਼ਾ ਵੀ ਐ ਵੀ ਜਦੋਂ ਧੁੱਪੇ ਖੜਦਾ ਉਦੋਂ ਬਲੈਕ ਲੱਗਦੇ, ਵੈਸੇ ਵਾਈਟ ਜਿਹੇ ਹੋ ਜਾਂਦੇ ਆ, ਐਸਾ ਹੁਣ ਸ਼ੀਸ਼ੇ ਚੰਗੇ ਲਵਾਏ ਆ।
ਠੀਕ ਹੈ ਜੀ। ਪੂਰੀ ਘੈਂਟ ਫਿਲਮ ਫਿਲਮ ਲਵਾਈ ਕਿਸੇ ਵੀਰ ਨੇ।
ਹਾਂ ਵੀ ਪਤਾ ਨਹੀਂ ਕਿਹੜੇ ਤਰੀਕੇ ਨਾਲ ਲੱਗਿਆ ਪਿਆ ਇਹਨੂੰ।
ਠੀਕ ਹੈ ਜੀ। ਤੇ ਬਾਕੀ ਇਹਦੇ ਮਿੱਤਰੋ ਟਰੈਕਟਰ ਬਾਰੇ ਦੱਸ ਦਈਏ ਬਈ, ਇੰਜਨ ਗੇਅਰ ਦਾ ਓਕੇ ਹੈ ਜੀ?
ਬਿਲਕੁਲ ਓਕੇ ਆ ਜੀ,
ਠੀਕ ਹੈ। ਤੇ ਟਾਇਰ ਵੀ ਬਈ ਜਮਾਂ ਨਵੇਂ ਵਾਂਗੂ ਟਾਇਰ ਆ, ਤੁਸੀਂ ਦੇਖੋ।
ਨਾਲ ਦੇ ਨਾਲ ਦਾ ਸਾਰਾ ਕੁਛ ਹੈ ਜੀ ਇਹਦਾ।
ਠੀਕ ਹੈ। ਤਾਂ ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਆ ਵੀਰੋ।
ਹਾਂਜੀ
ਕਿਸੇ ਵੀਰ ਨੇ ਕੋਈ ਵੀ ਗੱਲਬਾਤ ਕਰਨੀ ਟਰੈਕਟਰ ਬਾਰੇ ਤੁਸੀਂ ਕਰ ਸਕਦੇ ਹੋ। ਪੀ ਬੀ ਤੀਹ ਨੰਬਰ ਹੈ ਜੀ। ਤੇ ਬਾਕੀ ਬਈ ਪਹਿਲੇ ਨਾਂ ਹੀ ਇਹ?
ਪਹਿਲੇ ਨਾਲ ਜੀ, ਪਹਿਲੇ ਨਾਲ।
ਪਹਿਲੇ ਨਾਂ, ਪੀ ਬੀ ਤੀਹ ਨੰਬਰ ਹੈ ਜੀ।
ਹਾਂਜੀ।
ਤੇ ਏਸੀ ਕੈਬਨ ਤੁਹਾਨੂੰ ਐਵੇਂ ਵਾਂਗੂ ਬਾਈ ਹੋਰੀ ਦੇ ਰਹੇ ਆ ਜੀ, ਤਾਂ ਚੱਕੋ ਫਾਇਦਾ ਇਹਦਾ ਮਿੱਤਰੋ। ਤੇ ਬਾਕੀ ਬਾਈ ਆ ਜਾਓ ਜੀ, ਉਸ ਤੋਂ ਬਾਅਦ ਆਪਾਂ ਜਮਾਂ ਹੀ ਨਿੱਕੇ ਟਰੈਕਟਰ ਤੋਂ ਚੱਲੀਏ ਹੁਣ ਫੇਰ।
ਉਸ ਤੋਂ ਬਾਅਦ ਆ ਗਿਆ ਜੀ ਆਸ਼ਾ, ਮੰਨ ਲਓ ਸੱਤ ਮਾਡਲ ਆ ਗਿਆ।
ਠੀਕ ਹੈ ਜੀ।
ਚਲੋ ਆਪਾਂ ਜਿਵੇਂ ਇਕੱਠਾ ਜਿਹਾ ਹੀ ਦੱਸ ਦਿੰਦੇ ਆ, ਸੱਤ ਤੇ ਅੱਠ ਤੇ ਦੋਵੇਂ ਹੀ, ਹਾਂਜੀ ਦੋਵੇਂ ਹੀ ਪੰਜਾਬ ਨੰਬਰ ਹੈ, ਤੇ ਇਹਦਾ ਮੰਨ ਲਓ ਦੋਵੇਂ ਹੀ ਫਸਟ ਓਨਰ ਹੈ, ਪਹਿਲੀ ਪਾਰਟੀ ਦੇ ਹੈ।
ਹਾਂਜੀ, ਅੱਛਾ, ਠੀਕ ਹੈ। ਠੀਕ ਹੈ ਬਾਈ। ਠੀਕ ਹੈ ਜੀ।
ਤਾਂ ਡਿਮਾਂਡ ਜੇ ਗੱਲ ਕਰੀਏ ਇਹਦੀ ਇੱਕ ਅੱਸੀ, ਉਹਦੀ ਇੱਕ ਨੱਬੇ।
ਠੀਕ ਹੈ। ਲੈ ਮਿੱਤਰੋ ਕਰੋ ਵੀ ਜਾਇਜ਼ ਜੇ ਮੁੱਲ ਵਾਲੇ ਟਰੈਕਟਰ ਹੈ ਵੀ, ਜਿਵੇਂ ਦੇ ਖੜੇ ਆ ਰੀਜਨਲ ਟਰੈਕਟਰ ਉਵੇਂ ਆ, ਕੋਈ ਮਗਰਾੜਾਂ ਤੇ ਟਚਿੰਗ ਨਹੀਂ ਹੋਈ, ਕੁਛ ਨਹੀਂ। ਜਿਹੜੇ ਵੀਰਾਂ ਨੇ ਕੰਮ ਲੈਣਾ ਤੇ ਬਾਕੀ ਜਿਹੜੇ ਵੀਰ ਪਾਰਖੂ ਉਹ ਤਾਂ ਪਰਖ ਲੈਣਗੇ ਵੀ ਟਰੈਕਟਰ ਵਾਕਈ ਉਵੇਂ ਆ।
ਇਹ ਇੱਕ ਅੱਸੀ ਦਾ ਬਾਈ ਜੀ। ਇਹ ਮਾਡਲ ਕਿੰਨਾ ਸੀ? ਸੱਤ ਜੀ?
ਇਹ ਸੱਤ, ਇਹ ਅੱਠ।
ਇਹ ਅੱਠ ਮਾਡਲ ਹੈ। ਠੀਕ ਹੈ। ਲੈ ਮਿੱਤਰੋ, ਦੋਵਾਂ ਚੋਂ ਜਿਹੜਾ ਤੁਹਾਨੂੰ ਚੰਗਾ ਲੱਗਿਆ ਉਹ ਲਿਜਾ ਸਕਦੇ ਹੋ। ਆਪਸ਼ਨ ਦੇ ਵਿੱਚ ਟਰੈਕਟਰ ਖੜਾ ਆਪਣੇ ਕੋਲੇ। ਟਰਾਲੀਆਂ ਟਰੂਲੀਆਂ ਢੋਣੀਆਂ ਜਾਂ ਕਿਸੇ ਹੋਰ ਵੀਰ ਨੇ ਕਿਰਾਏ ਦਾ ਕੰਮ ਲੈਣਾ ਤਾਂ ਵਧੀਆ ਇੰਜਨ ਗੇਅਰ ਦਾ ਬਈ।
ਮੈਂ ਨਾ ਵਧੀਆ ਜੀ। ਇਹ ਇੱਕ ਪੈਂਹਠ ਦਾ ਦੇ ਦਿਆਂਗੇ ਆਪਾਂ, ਇਹ ਇੱਕ ਪਝੱਤਰ ਦਾ।
ਠੀਕ ਹੈ ਜੀ। ਅੱਛਾ, ਇੱਕ ਪੈਂਹਠ ਦਾ ਹੀ ਦੇ ਦੇਣਾ।
ਹਾਂ, ਉਹ ਡਿਮਾਂਡ ਸੀ।
ਠੀਕ ਆ, ਉਹ ਪਹਿਲਾਂ ਡਿਮਾਂਡ ਸੀ ਆਪਣੀ ਇੱਕ ਅੱਸੀ।
ਹਾਂ,
ਠੀਕ ਹੈ, ਠੀਕ ਹੈ। ਤੇ ਟਾਇਰ ਟੂਰ ਬਾਈ ਜੀ ਵਧੀਆ ਕੰਡੀਸ਼ਨ ਦੇ ਵਿੱਚ ਪਏ ਆ। ਤੇ ਉਸ ਤੋਂ ਬਾਅਦ ਬਾਈ ਆ ਗਿਆ John Deere.
ਇਹ ਪੰਜਾਹ ਪੰਤਾਲੀ ਹੈ ਜੀ।
ਠੀਕ ਹੈ ਜੀ। ਅੱਜ ਤਾਂ ਬਾਈ ਤਕਰੀਬਨ ਹਰੇਕ ਕੰਪਨੀ ਦਾ ਟਰੈਕਟਰ ਠੱਲੀ ਬੈਠੇ ਤੁਸੀਂ, ਤੇ ਨਵੇਂ ਨੁੱਕ ਟਾਇਰ ਆ ਮਿੱਤਰੋ, ਕੋਈ ਜਾ ਕੇ ਪੰਜੀ ਲਾਉਣੀ ਨਹੀਂ ਪੈਣੀ ਬਾਈ ਹਨਾ ਅਗਲੇ ਨੂੰ।
ਹਾਂ ਬਿਲਕੁਲ, ਮੈਂ ਨਾ ਜਿਵੇਂ ਮਰਜ਼ੀ ਜਾ ਕੇ ਚਲਾਵੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹ ਵੀ ਬਾਈ ਪੰਜਾਬ ਨੰਬਰ, ਤੇ ਕੀ ਡਿਮਾਂਡ ਕਰ ਰਹੇ ਆ ਇਹਦੀ ਫਿਰ ਆਪਾਂ ਜੀ?
ਪੰਜਾਬ ਨੰਬਰ ਜੀ। ਡਿਮਾਂਡ ਇਹਦੀ ਚਾਰ ਪਚਵੰਜਾ ਸੀਗੀ ਜੀ, ਅਠਾਰਾਂ ਮੈਨੂਫੈਕਚਰ ਹੈ, ਉੱਨੀ ਦੀ ਕਾਪੀ ਹੈ ਇਹਦੀ।
ਠੀਕ ਹੈ, ਠੀਕ ਹੈ ਜੀ।
ਪਰ ਅੱਜ ਜਿਵੇਂ ਆਪਾਂ ਵੀਡੀਓ ਦੇ ਰਾਹੀਂ ਤੁਹਾਨੂੰ ਦੱਸ ਦਈਏ ਵੀ ਖੁੱਲੇ ਖੁੱਲੀ ਖੇਡ ਖੇਡਣੀ ਆਪਾਂ, ਮੰਨ ਲਓ ਇਹ ਤਿੰਨ ਲੱਖ ਅੱਸੀ ਪਚਾਸੀ ਹਜ਼ਾਰ ਦਾ ਛੱਡ ਦਿਆਂਗੇ ਆਪਾਂ।
ਅੱਛਾ, ਠੀਕ ਹੈ। ਲੈ ਵੀ ਮਿੱਤਰੋ, ਹੁਣ ਤੁਸੀਂ ਆਪ ਅੱਗੇ ਵਧਣਾ, ਬਾਈ ਵੱਲੋਂ ਖੁੱਲੀ ਖੇਡ ਤੁਹਾਨੂੰ ਇਸ਼ਾਰਾ ਕਰ ਦਿੱਤਾ ਵੀ ਕੋਈ ਗੱਲ ਨਹੀਂ, ਸੌਦਾ ਤੁਹਾਡੇ ਨਾਲ ਰਲਾਵਾਂਗੇ।
ਹਾਂਜੀ,
ਤਾਂ ਟਰੈਕਟਰ ਜਿਹੜਾ ਸਾਰਾ ਰੀਨਲ ਤਕਰੀਬਨ ਪਿਆ ਆਵੇ, ਕਿਸੇ ਵੀਰ ਦੇ ਸ਼ੌਂਕ ਨਾਲ ਐਵੇਂ ਪੈਰ ਪੂਰ ਦਾ ਲਾਏ ਵੇ ਆ। ਤੇ ਉਸ ਤੋਂ ਬਾਅਦ ਆ ਜਾਓ ਜੀ, ਫੇਰ ਫੁੱਲ ਮਾਰਕੀਟ ਵਾਲਾ ਟਰੈਕਟਰ ਹੈ ਜੀ ਸਵਰਾਜ। ਇਹਦਾ ਬਾਈ ਜਮਾਂ ਐ ਲੱਗਦਾ ਜਾਂ ਨਵਾਂ ਨੌਕੀ ਖੜਾ ਹੁੰਦਾ ਹਨਾ।
ਹਾਂ ਇਹ ਜਮਾਂ ਨਵਾਂ ਹੈ ਜੀ।
ਲੈ ਵੀ ਦੇਖੋ ਫਿਰ ਤੁਸੀਂ, ਇਹ ਬਾਈ ਕਿੰਨਾ ਮਾਡਲ ਹੈ ਜੀ?
ਇਹ ਮੰਨ ਲਓ ਮੈਨੂਫੈਕਚਰ ਦੀ ਤੇਈ ਹੈ, ਜਿਵੇਂ ਆਪਾਂ ਮਾਰਕੇ ਦੀ ਗੱਲ ਕਰੀਏ ਮੈਨੂਫੈਕਚਰ ਹੈ ਨਾ, ਵੈਸੇ ਯਾਨੀ ਕਿ ਚੌਵੀ ਚ ਨਿਕਲਿਆ ਹੋਇਆ ਟਰੈਕਟਰ ਇਹ, ਚੌਵੀ ਦੀ ਆਰ ਸੀ ਹੈ।
ਅੱਛਾ, ਹਾਂਜੀ, ਠੀਕ ਹੈ। ਤਾਂ ਚੌਵੀ ਦੀ ਆਰ ਸੀ ਮਿੱਤਰੋ। ਤਾਂ ਟਰੈਕਟਰ ਤੁਹਾਨੂੰ ਅੱਗੋਂ ਪਿੱਛੋਂ ਸਾਰਾ ਦਿਖਾ ਦਿੰਨੇ ਆ ਆਪਾਂ, ਕੋਸ਼ਿਸ਼ ਕਰਾਂਗੇ ਤੁਹਾਨੂੰ ਕੋਈ ਆਈਡੀਆ ਜਾਂ ਹੋ ਜਾਏ ਟਰੈਕਟਰ ਦੀ ਹਾਲਤ ਬਾਰੇ। ਬਾਕੀ ਟਰੈਕਟਰ ਦੇਖਣ ਵਿੱਚ ਤਾਂ ਜਮਾਂ ਨਵਾਂ ਲੱਗ ਰਿਹਾ ਜੀ। ਬਾਕੀ ਹੁੱਕ ਵਗੈਰਾ ਦੀ ਘਸਾਈ ਤੋਂ ਲੱਗ ਨਹੀਂ ਰਿਹਾ ਵੀ ਟਰੈਕਟਰ ਜ਼ਿਆਦਾ ਚੱਲਿਆ। ਤੇ ਇਹ ਬਾਈ ਜੀ, ਇਹ ਵੀ ਪੰਜਾਬ ਨੰਬਰ ਜੀ?
ਪੰਜਾਬ ਨੰਬਰ ਜੀ, ਪਹਿਲੀ ਪਾਰਟੀ ਦਾ।
ਠੀਕ ਹੈ ਜੀ।
ਬਾਕੀ ਜਿਵੇਂ ਨਾ ਵੇਖੋ ਆ ਤੁਸੀਂ, ਪਲੇਟ ਬੋਡੀ ਦਾ ਲੱਗਿਆ ਹੋਇਆ ਬੰਪਰ ਇਹਨੂੰ ਪੂਰਾ ਹੈਵੀ, ਜਿਵੇਂ ਮੇਰੇ ਹਿਸਾਬ ਨਾਲ ਅੱਜ ਜੇ ਚੰਗਾ ਲਵਾਈਏ ਬੰਪਰ ਤੇ ਦਸ ਪੰਦਰਾਂ ਹਜ਼ਾਰ ਤੋਂ ਘੱਟ ਸ਼ਾਇਦ ਨਹੀਂ ਲੱਗਦਾ ਇਹ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ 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 ਜੀ। ਦਸ ਤਾਂ ਘੱਟੋ ਘੱਟ ਹੈ, ਉਸ ਤੋਂ ਟੱਪਦੇ ਹੀ ਆ ਬੰਪਰ ਇਹ ਜੀ।
ਹਾਂ
ਤੇ ਇਹ ਬਾਈ ਜੀ ਆਪਣਾ ਆ ਗਿਆ ਸੀ ਬਾਈ ਮਾਡਲ ਆ, ਸੌਰੀ ਚੌਵੀ ਮਾਡਲ।
ਹਾਂ, ਮੰਨ ਲਓ ਮੈਨੂਫੈਕਚਰ ਤੇਈ ਤੇ ਆਰ ਸੀ ਚੌਵੀ ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਰੇਟ ਰੂਟ ਬਾਈ ਇਹਦਾ ਕੀ ਕਰ ਰਹੇ ਆ ਫਿਰ ਆਪਾਂ?
ਤੇ ਜੈ ਰੇਟ ਵੇਖੋ ਜੀ, ਚਲੋ ਆਪਾਂ ਜਿਵੇਂ ਉਵੇਂ ਦਾ ਖਾਲੀ ਜੇ ਕੋਈ ਗੱਲ ਕਰੀਏ ਨਾ, ਕੋਈ ਕਸਟਮਰ ਆਉਂਦਾ ਤੇ ਮੰਗ ਲਿਆ ਜੀ ਸੱਤ ਪਚਾਸੀ ਜਾਂ ਕੁਝ ਵੀ ਹੈ ਨਾ, ਇਹ ਸਿੱਧਾ ਜਿਹਾ ਜਿਵੇਂ ਆਪਾਂ ਲਾ ਲਓ ਸੱਤ ਲੱਖ ਪੈਂਹਠ ਹਜ਼ਾਰ ਦਾ ਦੇ ਹੀ ਦਿਆਂਗੇ ਆਪਾਂ, ਹੋਰ ਘੱਟ ਕਰ ਦਿਆਂਗੇ ਜੇ ਕੋਈ ਹੈ ਨਾ।
ਹਾਂਜੀ, ਦੇਣਾ ਹੀ ਹੈ। ਅੱਛਾ, ਲੈ ਮਿੱਤਰੋ, ਮਾਣ ਤਾਣ ਅੱਡ ਆ, ਸੱਤ ਪੈਂਹਠ ਦਾ ਤੁਹਾਨੂੰ ਅੱਜ ਦਾ ਰੇਟ ਆਪਾਂ ਦੱਸ ਰਹੇ ਆ।
ਹਾਂ ਹਾਂਜੀ,
ਤੇ ਸੋਲਾਂ ਦੇ ਟਾਇਰਾਂ ਦੇ ਵਿੱਚ ਆਉਂਦਾ, ਜਮਾਂ ਨਵਾਂ, ਜਿਹੜਾ ਹੁਣ ਨਵਾਂ ਥ੍ਰੀ ਸਪੀਡ ਟਰੈਕਟਰ ਆ ਰਿਹਾ ਉਹ ਆ, ਟੌਪ ਮਾਡਲ ਹੈ।
ਥ੍ਰੀ ਸਪੀਡ ਹੈ।
ਕੋਈ ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਟਰੈਕਟਰ 'ਚ ਕਮੀ ਪੇਸ਼ੀ ਲੱਗੂਗੀ ਤੁਹਾਨੂੰ ਜਦੋਂ ਤੁਸੀਂ ਇੱਥੇ ਆਓਗੇ।
ਬਸ ਕਹਿਣ ਦਾ ਭਾਵ ਆ ਜੀ, ਆ ਕੇ ਕੋਈ ਲਵੇ ਤੇ ਆਪਾਂ ਬਸ ਜਿਹੜੇ ਕਈ ਟਰੈਕਟਰ ਆਪਾਂ ਦੇਣ ਵਾਲੀ ਗੱਲ ਕਰਨੀ ਆ ਵੀ ਲੈ ਜਾਓ।
ਹਾਂਜੀ, ਠੀਕ ਹੈ। ਲੈ ਮਿੱਤਰੋ ਹੁਣ
ਤੇ ਬਾਕੀ ਬਾਕੀ ਜਿਵੇਂ ਐਤਕੀ ਤੁਹਾਨੂੰ ਮੈਂ ਨਾਲ ਹੋਰ ਦੱਸ ਦਿਆਂ,
ਠੀਕ ਹੈ ਜੀ,
ਵੀ ਆਪਾਂ ਜਿਵੇਂ ਚਲੋ ਜੇ ਕੋਈ ਦੂਰ ਤਾਂ ਵੇਖੋ ਆਪਾਂ ਤੋਂ ਵੇਖਣ ਨਹੀਂ ਜਾਇਆ ਜਾਂਦਾ, ਨਾਲ ਨਵਿਆਂ ਦਾ ਕੰਮ ਹੈ।
ਬਿਲਕੁਲ ਜੀ।
ਜੇ ਇੱਥੇ ਲੋਕਲ ਵੀਹ ਪੱਚੀ ਕਿਲੋਮੀਟਰ ਏਰੀਆ 'ਚ ਆਪਾਂ ਕੋਈ ਹਬੋਰ ਏਰੀਆ ਜਾਂ ਇੱਥੇ ਨਾਲ ਅਰਨੀ ਵਾਲਾ ਹੈ, ਬਠਿੰਡੇ ਏਰੀਆ, ਇੱਧਰ ਨਾਲ ਡੱਬ ਵਾਲੀ ਹੈ, ਕੋਈ ਪੁਰਾਣਾ ਟਰੈਕਟਰ ਵੀ ਲੱਖ ਸਵਾ ਲੱਖ ਡੂਢ ਲੱਖ ਦਾ ਕਟਾਉਂਦਾ ਹੈ, ਸਹੀ ਹੋਣਾ ਚਾਹੀਦਾ ਕਾਗਜ਼ਾਂ ਦਾ, ਤੇ ਆਪਾਂ ਉਹ ਵੀ ਕੱਟ ਲਾਂਗੇ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਠੀਕ ਹੈ, ਲੋਨ ਵੀ ਕਰਾ ਦਿਆਂਗੇ।
ਠੀਕ ਹੈ। ਠੀਕ ਹੈ ਜੀ।
ਲੋਨ ਦੇ ਵਿੱਚ ਇਹ ਹੈ ਵੀ ਜੇ ਤਾਂ ਆਪਣੀ ਕੋਈ ਬੰਦਾ ਜਾਣ ਪਛਾਣ 'ਚ ਹੈ, ਪੂਰੀ ਫੁੱਲ ਗਰੰਟੀ ਵਾਲਾ ਹੈ, ਤਾਂ ਟਰੈਕਟਰ ਤੋਰ ਦਿਆਂਗੇ ਸਿਬਲ ਚੈੱਕ ਕਰਾ ਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ।
ਤੇ ਜੇ ਵੇਖੋ ਕੋਈ ਪਹਿਲੀ ਵਾਰੀ ਮਿਲਦਾ ਤੇ ਉਹ ਟਰੈਕਟਰ ਓਨਾ ਚਿਰ ਨਹੀਂ ਆਪਾਂ ਦੇ ਸਕਦੇ।
ਹਾਂਜੀ ਹਾਂ। ਠੀਕ ਹੈ ਜੀ।
ਤੇ ਹੁਣ ਮੰਨ ਲਓ ਟਾਈਮ ਵੀ ਆਪਾਂ ਇਸੇ ਕਰਕੇ ਅੱਜ ਵੀਡੀਓ ਬਣਾ ਰਹੇ ਹਾਂ ਵੀ ਆਪਣੇ ਕੋਲ ਮਹੀਨਾ ਟਾਈਮ ਪਿਆ, ਜੇ ਕਿਸੇ ਨੇ ਲੈਣਾ ਉਦੋਂ ਪਹਿਲਾਂ ਦਸ ਪੰਦਰਾਂ ਦਿਨ ਚ ਅਗਲਾ ਲੋਨ ਕਰਾ ਕੇ ਤੇ ਟਰੈਕਟਰ ਲੈ ਜਾਓ।
ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ। ਹਾਂਜੀ ਹਾਂ। ਨਹੀਂ, ਇਹ ਤਾਂ ਜਾਇਜ਼ ਗੱਲ ਆ ਬਈ ਮਿੱਤਰੋ, ਆ ਕੇ ਤੁਸੀਂ ਸੌਦਾ ਪਾਣੀ ਬਾਈ ਨਾਲ ਰਲਾ ਕੇ ਆਪਦਾ ਜਦੋਂ ਲੋਨ ਹੁੰਦਾ ਟਰੈਕਟਰ ਉਦੋਂ ਲਿਜਾ ਸਕਦੇ ਹੋ ਜੀ।
ਹਾਂ
ਕਿੱਡੀ ਗੱਲ ਹੈ ਹਨਾ, ਨਾਰਮਲ ਗੱਲ ਹੈ।
ਬਿਲਕੁਲ, ਵੀ ਤੁਹਾਡਾ ਆਪਦੇ ਸੀਜ਼ਨ ਤੋਂ ਪਹਿਲਾਂ ਤੁਹਾਡਾ ਕੰਮ ਹੋ ਜਾਊਗਾ।
ਹੋ ਜਾਊਗਾ, ਹੋ ਜਾਊਗਾ ਕੋਈ ਉਹ ਤੇ ਕਿੰਨੇ ਕੁ ਦਿਨ ਲੱਗਣੇ ਹੁੰਦੇ ਮਿੱਤਰੋ।
ਹਾਂ,
ਤੇ ਬਾਕੀ ਕੋਈ ਵੀ ਗੱਲਬਾਤ ਕਰਨੀ ਤੁਸੀਂ ਬਾਈ ਹੋਰਾਂ ਨਾਲ ਕਰ ਸਕਦੇ ਹੋ ਜੀ। ਤੇ ਹਾਲੈਂਡ ਏਜੰਸੀ ਦੇ ਵਿੱਚ ਖੜੇ ਆਪਾਂ।
ਇਹਦੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਨਾ ਇੱਕ ਮੁੰਡਾ ਮੇਰੇ ਨਾਲ ਜਿਹੜਾ, ਉਹਦਾ ਨੰਬਰ ਨਾਲ ਮੈਂਸ਼ਨ ਕਰਦੇ ਹਾਂ ਆਪਾਂ, ਵੀ ਕਿਸੇ ਟਰੈਕਟਰ ਦੀ ਫੋਟੋ ਚਾਹੀਦੀ ਹੈ, ਕੋਈ ਟਾਇਰ ਕਿੰਨੇ ਆ, ਹਨਾ, ਕੋਈ ਜਾਣਕਾਰੀ ਚਾਹੀਦੀ ਹੈ।
ਹਾਂਜੀ। ਠੀਕ ਹੈ ਜੀ। ਓਕੇ। ਠੀਕ ਹੈ।
ਤੇ ਬਾਕੀ ਜਿਵੇਂ ਫੁੱਲ ਐਂਡ ਫਾਈਨਲ ਮੈਂ ਵੀ ਆਪਦਾ ਨੰਬਰ ਦੇਵਾਂਗਾ ਵੀ ਵੇਖੋ ਫੋਨ ਆ ਜਾਂਦੇ ਜ਼ਿਆਦਾ, ਰੱਬ ਦੀ ਕਿਰਪਾ ਨਾਲ ਬਹੁਤ ਆਉਂਦੇ ਆ, ਫਿਰ ਹਰੇਕ ਬੰਦੇ ਦਾ ਜਦੋਂ ਫੋਨ 'ਚ ਫੋਨ ਆਉਂਦਾ ਚੱਕਿਆ ਨਹੀਂ ਜਾਂਦਾ।
ਠੀਕ ਹੈ ਸਰ। ਠੀਕ ਹੈ ਜੀ। ਹਾਂਜੀ।
ਆਪਾਂ ਐਤਕੀ ਦੋ ਨੰਬਰ ਦੇਣੇ ਇਸੇ ਕਰਕੇ ਵੀ ਫਸਟ ਜਿਹੜਾ ਨੰਬਰ ਦੇਵਾਂਗੇ ਪਹਿਲਾਂ ਉਹਦੇ ਨਾਲ ਗੱਲ ਕਰ ਲਓ ਤੁਸੀਂ, ਇੱਥੇ ਆ ਕੇ ਜਿਵੇਂ ਮਰਜ਼ੀ ਮੇਰੇ ਨਾਲ ਬਹਿ ਕੇ ਡੀਲ ਕਰ ਲਓ, ਫੋਨ ਤੇ ਕਿਸੇ ਨੇ ਪੁੱਛ ਕੇ ਆਉਣਾ ਤਾਂ।
ਚੱਕਿਆ ਨਹੀਂ ਜਾਂਦਾ ਜੀ। ਬਿਲਕੁਲ, ਕੋਈ ਗੱਲ ਨਹੀਂ ਸਰ ਆਪਾਂ। ਠੀਕ ਹੈ ਜੀ। ਠੀਕ ਹੈ ਜੀ। ਬਈ ਕਹਿਣ ਦਾ ਮਤਲਬ ਇਹ ਆ ਮਿੱਤਰੋ ਵੀ ਤੁਹਾਨੂੰ ਕਿਸੇ ਵੀ ਟਰੈਕਟਰ ਬਾਰੇ ਕੋਈ ਫੋਟੋ WhatsApp ਤੇ ਚਾਹੀਦੀ ਹੈ, ਨਿੱਕੀ ਤੋਂ ਨਿੱਕੀ ਜਾਣਕਾਰੀ ਚਾਹੀਦੀ ਹੈ, ਤਾਂ ਉਹ ਵੀ ਬਾਈ ਹੋਰਾਂ ਵੱਲੋਂ ਖਿੜੇ ਮੱਥੇ ਜਾਣਕਾਰੀ ਦਿੱਤੀ ਜਾਊਗੀ।
ਹਾਂ
ਇਹ ਨਹੀਂ ਦੱਸਿਆ ਕਿਹਾ ਜਾਣਾ ਵੀ ਇੱਥੇ ਆ ਕੇ ਵੇਖ ਲਓ ਜੀ। ਤਾਂ ਪੂਰਾ ਤੁਹਾਨੂੰ ਪਿਆਰ ਨਾਲ ਡੀਲ ਕਰਿਆ ਜਾਣਾ। ਤੁਸੀਂ ਜਿੱਥੇ ਵੀ ਬੈਠੇ ਆ ਦੋ ਸੌ ਕਿਲੋਮੀਟਰ ਭਾਵੇਂ ਭਾਵੇਂ ਤੁਸੀਂ ਇਹਦੀ ਕਿਸੇ ਟਾਇਰ ਦੀ ਫੋਟੋ ਮੰਗਾਓਗੇ, ਉਹ ਵੀ ਤੁਹਾਨੂੰ ਬਾਈ ਹੋਰੀ ਭੇਜਣਗੇ ਜੀ। ਤਾਂ ਬਹੁਤ ਚੰਗਾ ਲੱਗਿਆ ਬਾਈ ਹੋਰਾਂ ਨੂੰ ਮਿਲ ਕੇ ਜੀ। ਤੇ ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ। ਕਿਸੇ ਭਰਾ ਨੇ ਅੱਜ ਟਰੈਕਟਰ ਲੈਣਾ, ਮਹੀਨੇ ਨੂੰ ਲੈਣਾ, ਤਾਂ ਇੱਕ ਵਾਰ ਤੁਸੀਂ ਮਲੋਟ ਗੇੜਾ ਜ਼ਰੂਰ ਮਾਰਿਓ। ਬਾਕੀ ਬਾਈ ਹੋਰਾਂ ਦਾ ਨੰਬਰ ਸੇਵ ਰੱਖਿਓ, ਧਿਆਨ 'ਚ ਰੱਖਿਓ। ਤੇ ਬਾਈ ਹੋਰੀ ਇਹ ਤੁਹਾਨੂੰ ਕੋਈ ਵੀ ਟਰੈਕਟਰ ਏਜੰਸੀ ਦੇ ਵਿੱਚ ਖੜਾ ਹੋਇਆ ਤਾਂ ਦੱਸਣਗੇ, ਹੋ ਸਕਦਾ ਇੱਥੇ ਖੜਾ ਹੀ ਹੋਵੇ। ਠੀਕ ਹੈ ਬਾਈ ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਸਮਾਂ ਦੇ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਸਤਿ ਸ਼੍ਰੀ ਅਕਾਲ ਜੀ। ਤੇ ਬਾਕੀ ਬਾਈ ਹੋਰਾਂ ਬਾਰੇ ਵੀ ਇੰਟਰੋਡਕਸ਼ਨ ਦੇ ਦਈਏ। ਬਾਈ ਹੋਰਾਂ ਦਾ ਪਰਸਨਲੀ ਆਪਦਾ YouTube channel ਚੱਲਦਾ ਜੀ, ਬਿੰਦਾ ਲਾਹੌਰੀਆ ਦੇ ਨਾਂ ਤੇ, ਤੇ ਤੁਸੀਂ ਉੱਥੇ ਵੀ ਜੁੜ ਸਕਦੇ ਹੋ ਬਾਈ ਹੋਰਾਂ ਨਾਲ ਜੀ ਅੱਗੇ।
ਹਾਂਜੀ, ਬਿੰਦਾ ਲਾਹੌਰੀਆ ਦੇ ਨਾਂ ਤੇ। ਮੰਨ ਲਓ ਮੈਂ ਜਿਵੇਂ ਵੀਡੀਓ ਪਾਉਂਦਾ ਹੀ ਰਹਿੰਦਾ, ਜਿਵੇਂ ਲਾ ਲਓ ਮੇਰੇ ਕੋਲ ਜਿਵੇਂ ਹੁਣ ਆਪਾਂ ਇਕੱਠੀ ਵੀਡੀਓ ਕੀਤੀ ਸਾਰੇ ਟਰੈਕਟਰਾਂ ਦੀ, ਤੇ ਮੇਰੇ ਕੋਲ ਇੱਕ ਇੱਕ ਕਰਕੇ ਜਿਵੇਂ ਜਿਵੇਂ ਆਉਂਦੇ ਰਹਿੰਦੇ ਮੈਂ ਵੀਡੀਓ ਪਾਉਂਦਾ ਰਹਿੰਦਾ।
ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ।
ਫੇਸਬੁੱਕ ਪੇਜ ਹੈ, YouTube channel ਹੈ, ਪਰ ਇੰਨਾ ਵੀ ਮੇਥੋਂ ਗੁਰਵਿੰਦਰ ਜੀ ਉਹਨਾਂ ਪ੍ਰੋਪਰ ਟਾਈਮ ਨਹੀਂ ਇੱਧਰ ਦਿੱਤਾ ਜਾਂਦਾ, ਤੇ ਜਿਹਦੇ ਕਰਕੇ ਐਵੇਂ ਕਹਿ ਦਈਏ ਵੀ ਉਹਨੇ ਫੋਲੋਵਰ ਜਾਂ ਉਹਨੇ ਨਹੀਂ ਜੁੜੇ ਆਪਣੇ ਨਾਲ।
ਹਾਂਜੀ ਹਾਂ। ਟਾਈਮ ਕੱਢ ਟਾਈਮ ਨਹੀਂ ਨਿਕਲਦਾ। ਬਿਲਕੁਲ ਬਿਲਕੁਲ ਜੀ, ਹਾਂ। ਠੀਕ ਹੈ। ਹਾਂਜੀ ਹਾਂ, ਸਹੀ ਹੈ। ਬਾਕੀ ਜਿਹੜੇ ਵੀਰਾਂ ਨੇ ਕੋਈ ਟਰੈਕਟਰ ਦੇਖਦੇ ਰਹਿਣਾ ਵੀ ਹੋਰ ਆਉਂਦੇ ਜਾਂਦੇ, ਤਾਂ ਬਾਈ ਹੋਰੀ ਆਪਦੇ ਚੈਨਲ ਤੇ ਪਾਉਂਦੇ ਰਹਿੰਦੇ ਆ, ਤਾਂ ਤੁਸੀਂ ਮਾੜਾ ਜਿਹਾ ਦੇਖਦੇ ਰਹੋ ਬਾਈ ਹੋਰਾਂ ਦਾ ਚੈਨਲ। ਤੇ ਠੀਕ ਹੈ ਬਾਈ ਜੀ, ਧੰਨ ਜ਼ਰੂਰ ਜ਼ਰੂਰ ਬਾਈ।
I D ਨਾਲ ਮੈਂਸ਼ਨ ਕਰ ਦਿਆਂਗੇ ਆਪਾਂ ਨਾ, ਜਿਵੇਂ ਅਗਲੇ ਨੂੰ ਸੌਖਾ ਹੋ ਜਾਂਦਾ।
ਹਾਂਜੀ ਆ ਡਿਸਕ੍ਰਿਪਸ਼ਨ ਦੇ ਵਿੱਚ ਆਈਡੀ ਦਿੱਤੀ ਹੈ ਜੀ, ਕੋਈ ਗੱਲ ਨਹੀਂ।
ਹਾਂ।